ਰਹੇ ਅਮਰ ਰਹੇ ਅਮਰ ਰਹੇ ਜਿਵੇਂ ਤੁਹਾਡੀ ਸੋਚ ਤੇ ਪਹਿਰਾ ਦਗੇ ਜੋਗੇ ਜਿਵੇਂ ਤੁਹਾਡੀ ਸੋਚ ਤੇ ਪਹਿਰਾ ਦਗੇ ਠੋਕੇ ਅਮਰ ਰਹੇ ਅਮਰ ਰਹੇ ਮੀ ਕੁਟਮ ਸਿੰਘ ਅਮਰ ਰਹੇ ਅਮਰ ਰਹੇ ਅਮਰ ਰਹੇ ਦੇਖੋ ਜੀ ਅੱਜ ਸ਼ਹੀਦ ਮੋਤਮ ਸਿੰਘ ਗੋਰਾ ਦੀ ਯਾਦ ਦੇ ਵਿੱਚ ਸ਼ਹੀਦੀ ਤਾਲ ਹੋ ਗਏ ਉਹਨਾਂ ਨੂੰ ਆਪਣਾ ਬਲਿਦਾਨ ਦਿੱਤਿਆਂ ਤੇ ਅੱਜ ਜਿਹੜਾ ਦਿਹਾੜਾ ਹੈ ਇਹ ਨੌਜਵਾਨਾਂ ਨੂੰ ਸਾਡੇ ਦੇਸ਼ ਦੇ ਲੋਕਾਂ ਨੂੰ ਇਹ ਯਾਦ ਕਰਾਉਂਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੁਸਤਾਨ ਦੇ ਉਸ ਇਨਸੀਡੈਂਟ ਦਾ ਉਸ ਫਟੂਆ ਦਾ ਜਿਹੜਾ ਬਦਲਾ ਲਿਆ ਜਿਹੜਾ ਕਿ ਜਲੰਧ ਵਾਲੇ ਬਾਗ ਥੋਇਆ ਸੀ ਔਰ ਫਿਰ ਉਹਨਾਂ ਦੀ ਇਹ ਹਿੰਮਤ ਸੀਗੀ ਔਰ ਇਹ ਉਹਨਾਂ ਦਾ ਪ੍ਰਣ ਸੀਗਾ ਅੱਜ ਜੇ ਗੱਲ ਕਰੀਏ ਤੇ ਸਰੀਰ ਦੇ ਰੋਂਗ ਤੇ ਖੜੇ ਹੋ ਜਾਂਦੇ ਨੇ ਕਿ ਉਸ ਨੌਜਵਾਨੀ ਦੀ ਉਮਰ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਕਰ ਲਿਆ ਸੀਗਾ ਕਿ ਮੈਂ ਇਹਦਾ ਬਦਲਾ ਲੈਣਾ ਹੈ ਫਿਰ ਉਹ ਵਿਲਾਦ ਗਏ ਔਰ ਉਹਨਾਂ ਨੇ ਇਹਦਾ ਬਦਲਾ ਲਿਆ ਜਨਤ ਔਡਾਇਤ ਦਾ ਜਿਹੜਾ ਉਹਨਾਂ ਨੇ ਬਾੜੂਕੀਤਾ ਵਖੇ ਔਰ ਆਪਣੇ ਹਿੰਦੁਸਤਾਨੀਆਂ ਦੇ ਜਿਹੜੇ ਭਰਾਵਾਂ ਦਾ ਖੂਨ ਵਿਆਹ ਸੀਗਾ ਉਹਦਾ ਇੱਕ ਬਹੁਤ ਵੱਡਾ ਉਹਨਾਂ ਦੇ ਮਨ ਦੇ ਵਿੱਚ ਉਹਦਾ ਦ੍ਰਿਸ਼ ਜਿਹੜਾ ਵਖੋਇਆ ਸੀਗਾ ਉਹ ਬਦਲਾ ਲੈ ਕੇ ਤੇ ਉਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਬਹੁਤ ਵੱਡੀ ਇੱਕ ਸੈਕਰੀਫਾਈਸ ਕੀਤੀ ਅਸੀਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਆ ਕੇ ਉਹਨਾਂ ਨੂੰ ਨਮਸਕਾਰ ਕਰਨਾ ਆਇਆ ਨਮਨ ਕਰਨਾ ਆਇਆ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਟ ਕਰਨਾ ਆਇਆ ਔਰ ਇਹੋ ਜੇ ਸ਼ਹੀਦਾਂ ਦੀ ਵਜ੍ਹਾ ਕਰਕੇ ਸਾਨੂੰ ਜਿਹੜੀ ਅੱਜ ਦੀ ਆਜ਼ਾਦੀ ਦੇ ਦਿਨ ਮਾਨ ਰਹੇ ਆ ਕਿ ਜਿਸ ਤੇ ਸਾਨੂੰ ਅੰਗਰੇਜ਼ ਸਰਕਾਰ ਜਿਹੜੀ ਹੈ ਜਿਨ੍ਹਾਂ ਨੇ ਸਾਨੂੰ ਦਰੜਿਆ ਤੇ ਉਹਨਾਂ ਨੇ ਸਾਨੂੰ ਮਾਰਿਆ ਕੁੱਟਿਆ ਤੇ ਲੁੱਟਿਆ ਰਾਜਸੀ ਇੱਕ ਆਜ਼ਾਦ ਦੇਸ਼ ਦੇ ਵੱਲੋਂ ਐਡੀ ਵੱਡੀ ਤਰੱਕੀ ਤੇ ਜਾ ਰਹੇ ਹਾਂ ਕਿ ਸਾਡੇ ਮੌਜੂਦਾ ਜੋ ਸਰਕਾਰ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਲੀਡਰਸ਼ਿਪ ਦੇ ਵਿੱਚ ਅੱਜ ਹਿੰਦੁਸਤਾਨ ਸਾਰੀ ਦੁਨੀਆ ਦੇ 5ਵੇਂ ਨੰਬਰ ਤੋਂ ਵੱਧ ਕੇ 4ਵੇਂ ਔਰ 3ਵੇਂ ਵੱਲ ਵੱਧ ਰਿਹਾ ਹੈ। ਤੋਂ ਇਸ ਕਰਕੇ ਸਾਨੂੰ ਬੜਾ ਮਾਣ ਹੈ ਇਹੋ ਜਿਹੇ ਸ਼ਹੀਦਾਂ ਨਾਲ ਜਿਨ੍ਹਾਂ ਨੇ ਸਾਡੀ ਰੱਖਿਆ ਕੀਤੀ ਤੇ ਸਾਨੂੰ ਆਜ਼ਾਦੀ ਦਿਵਾਈ।